ਆਪ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਪ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਜ ਕਰੇਗਾ ਖਾਲਸਾ! ਰਾਜ ਕਰੇਗਾ ਖਾਲਸਾ! ਪੰਥ ਕੀ ਜੀਤ! ਪੰਥ ਕੀ ਜੀਤ! ਝੂਠ ਦੇ ਨਿਸ਼ਾਨ ਰਹੇ, ਪੰਥ ਮਹਾਰਾਜ ਕੇ। ਝੂਠ ਦੇ ਨਿਸ਼ਾਨ ਰਹੇ, ਪੰਥ ਮਹਾਰਾਜ ਕੇ। ਬੋਲੇ ਸੋ ਨਿਹਾਲ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਰੱਦ ਕਰੋ, ਰੱਦ ਕਰੋ। ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ।
ਪੰਡ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਡ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਾਈ ਸਾਹਿਬ ਨੂੰ ਰਿਹਾ ਕਰੋ!
ਰਿਹਾ ਕਰੋ, ਰਿਹਾ ਕਰੋ!
ਐਨਐਸਏ ਨੂੰ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਕਾਲੇ ਕਾਨੂੰਨ ਰੱਦ ਕਰੋ!
ਰੱਦ ਕਰੋ, ਰੱਦ ਕਰੋ!
ਬੋਲੇ ਸੋ ਨਿਹਾਲ। ਦੇਗ ਤੇਗ ਫਤਿਹ! ਦੇਗ ਤੇਗ ਫਤਿਹ! ਪੰਥ ਕੀ ਪੰਥ ਕੀ ਰਾਜ ਕਰੇਗਾ ਖਾਲਸਾ!
ਜੀਤ! ਜੀਤ!
ਰਾਜ ਕਰੇਗਾ ਖਾਲਸਾ! ਬੋਲੇ ਸੋ ਨਿਹਾਲ। ਭਾਈ amritpal singh Khalsa ਜਿੰਦਾਬਾਦ! amritpal singh ਖਾਲਸਾ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਸਾਡਾ ਐਮਪੀ ਰਿਹਾ ਕਰੋ!
ਰਿਹਾ ਕਰੋ! ਜਿੰਦਾਬਾਦ, ਜਿੰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਸਾਡਾ ਐਮਪੀ ਰਿਹਾ ਕਰੋ!
ਰਿਹਾ ਕਰੋ! ਜਿੰਦਾਬਾਦ, ਜਿੰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਸਾਡਾ ਐਮਪੀ ਰਿਹਾ ਕਰੋ!
ਰਿਹਾ ਕਰੋ! ਜਿੰਦਾਬਾਦ, ਜਿੰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਸਾਡਾ ਐਮਪੀ ਰਿਹਾ ਕਰੋ!
ਰਿਹਾ ਕਰੋ! ਜਿੰਦਾਬਾਦ, ਜਿੰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਸਾਡਾ ਐਮਪੀ ਰਿਹਾ ਕਰੋ!
ਰਿਹਾ ਕਰੋ! ਜਿੰਦਾਬਾਦ, ਜਿੰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਧੱਕੇਸ਼ਾਹੀ
ਨਹੀਂ ਚਲੇਗੀ, ਨਹੀਂ ਚਲੇਗੀ। ਜਿੰਦਾਬਾਦ, ਜਿੰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਸਾਡਾ ਐਮਪੀ ਰਿਹਾ ਕਰੋ।
ਰਿਹਾ ਕਰੋ।
ਪੰਜਾਬ 'ਚ ਤੁਸੀਂ ਵੇਖੋ ਕਿ 3 ਸਾਲ ਤੋਂ ਅੰਦਰ ਸੀ, ਜਿਹੜੀ 3 ਸਾਲ ਤੋਂ ਪੰਜਾਬ 'ਚ ਅੱਗ ਲੱਗੀ, ਉਹ ਭਗਵੰਤ ਮਾਨ ਨੂੰ ਨਹੀਂ ਦਿਸਦੀ। ਦਿਨੇ ਦਿਹਾੜੇ ਐਨਕਾਊਂਟਰ ਹੋਣ ਡਏ ਆ, ਦਿਨੇ ਦਿਹਾੜੇ ਫਿਰੌਤੀਆਂ ਲੋਕਾਂ ਕੋਲ ਮੰਗੀਆਂ ਜਾਣ ਡੀਆਂ, ਦਿਨ ਦਿਹਾੜੇ ਕਤਲ ਹੋਣ ਡੇ, ਲੋਕ ਨਸ਼ਿਆਂ ਨਾਲ ਮਰਦੇ। ਇਹ ਅੱਗ ਨਹੀਂ ਭਗਵੰਤ ਮਾਨ ਨੂੰ ਦਿਖਦੀ ਜਿਹੜੀ 3 ਸਾਲ ਤੋਂ ਲੱਗੀ? ਉਹ ਤੇ 3 ਸਾਲ ਤੋਂ ਅੰਦਰ ਸੀ ਤੇ ਹੁਣ ਇਹ ਅੱਗ ਬੁਝਾਉਂਦੀ ਕਿਉਂ ਨਹੀਂ? ਇਹ ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਨੁਮਾਇੰਦਾ ਆਪਣਾ ਚੁਣਿਆ ਸੀ, ਇਹ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ, ਕਿਉਂਕਿ ਉਹਨਾਂ ਦੀ ਆਵਾਜ਼ ਹੀ ਉਹਨੇ ਆਪਣੇ ਮੁੱਦੇ ਸੰਸਦ 'ਚ ਰੱਖਣੇ ਆ। ਉਹਨਾਂ ਦੇ ਲੋਕਾਂ ਦੀ ਆਵਾਜ਼ ਨੂੰ ਕੀ ਕਾਨੂੰਨ ਹੈ? ਕਾਨੂੰਨ ਸਭ ਵਾਸਤੇ ਇੱਕੋ ਜਿਹਾ ਨਹੀਂ ਹੈ? ਤੇ ਇਹਦੇ ਕਰਕੇ ਜਿਹੜੀ ਉਹਨਾਂ ਦੇ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ।
ਕੇਂਦਰ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਪੰਜਾਬ ਪ੍ਰਤੀ ਭਾਈ amritpal?
ਉਹ ਤਾਂ ਤੁਹਾਨੂੰ ਪਤਾ ਲੱਗ ਨਹੀਂ ਰਿਹਾ ਵੀ ਉਹ ਕੋਈ ਵੀ ਪੰਜਾਬ 'ਚ ਉਹਨਾਂ ਦੀ ਆਵਾਜ਼ ਤੱਕ ਨਹੀਂ ਪੰਜਾਬ 'ਚ ਆਉਣ ਦੇਣ ਦੇ, ਵੀ ਜੇ ਆਵਾਜ਼ ਨਾ ਉਹਨਾਂ ਦੀ ਨਾ ਅੱਗ ਲੱਗ ਸਕਦੀ ਤੇ ਜਦੋਂ ਬਾਹਰ ਆਊ ਉਦੋਂ ਕੀ ਹੋਊ?
ਆਈਡੀਆ ਨਹੀਂ ਲੱਗਦੀ। ਨਸ਼ੇ ਦਾ ਮੁੱਦਾ ਚੁੱਕਿਆ ਗਿਆ, ਸਰਕਾਰਾਂ ਨੂੰ ਚੀਜ਼ਾਂ ਰਾਸ ਨਹੀਂ ਆਈਆਂ।
ਸਰਕਾਰਾਂ ਪੰਜਾਬ ਨੂੰ ਖਤਮ ਕਰਨਾ ਚਾਹੁੰਦੀਆਂ ਵਾ, ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀਆਂ ਵਾ। ਇਸੇ ਕਰਕੇ ਉਹਨਾਂ ਨੂੰ ਇਹ ਰਾਸ ਨਹੀਂ ਆਇਆ ਵੀ ਜਿਹੜੇ ਨੌਜਵਾਨ ਸੀ ਉਹ ਨਸ਼ਾ ਛੱਡ ਕੇ ਗੁਰੂ ਘਰ ਲੱਗ ਗਏ। ਇਸੇ ਕਰਕੇ ਇਹਨਾਂ ਨੂੰ ਇਹ ਰਾਸ ਨਹੀਂ ਆਇਆ, ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ।
ਸਿੰਘ ਤੁਹਾਡੇ ਘੱਟ ਲੱਗ ਰਹੇ, ਪੰਜਾਬ ਪੁਲਿਸ ਦੇ ਮੁਲਾਜ਼ਮ ਜਦੋਂ
ਬਸ ਕੋਈ ਨੀ, ਸੰਗਤ ਬਹੁਤ ਸਾਡੀ ਆਉਣ ਡਈ ਆ, ਸੰਗਤ ਦੂਰੋਂ ਦੂਰੋਂ ਆਉਣ ਡਈ ਆ, ਲੇਟ ਹੋ ਗਈ, ਸੰਗਤ ਬਹੁਤ ਆ ਰਹੀ ਆ।
ਡੀਸੀ ਦਾ ਕੀ ਮੰਗ ਰੱਖੀ?
ਮੰਗ ਇਹੋ ਹੀ ਰੱਖਣੀ ਹੈ ਕਿ ਉਹਨਾਂ ਨੂੰ ਸੰਸਦ 'ਚ ਬੋਲਣ ਦਾ ਮੌਕਾ ਦਿੱਤਾ ਜਾਵੇ, ਉਹਨਾਂ ਨੂੰ ਆਪਣੇ ਜਿਹੜੇ ਖਡੂਰ ਸਾਹਿਬ ਦੇ ਹਲਕੇ ਦੇ ਉਹਨਾਂ ਦੇ ਮੁੱਦੇ ਰੱਖੇ ਜਾਣ।
ਨਵਨੀਤ ਬਿੱਟੂ ਤੁਹਾਡੇ ਹੱਕ 'ਚ ਬੋਲਦੇ ਨਜ਼ਰ ਆ ਰਹੇ ਨੇ ਕਿ ਮੁੱਦਿਆਂ ਦੀ ਗੱਲ ਕਰਨਗੇ, ਧਾਰਮਿਕ ਜੋ ਬੇਅਦਬੀਆਂ ਪੰਜਾਬ 'ਚ ਹੋ ਰਹੀਆਂ, ਜੇ amritpal ਨੂੰ ਬੋਲਣ ਦੇ ਦਿੱਤਾ ਜਾਵੇ, ਇਜਾਜ਼ਤ ਦਿੱਤੀ ਜਾਵੇ, ਫਿਰ ਉਹ ਮੁੱਦਾ ਚੁੱਕ ਸਕਦੇ।
ਹਾਂਜੀ, ਫੇਰ ਹੀ ਜੋ ਸੰਸਦ 'ਚ ਉਹਨਾਂ ਨੂੰ ਬੋਲਣ ਦੀ ਦਿੱਤਾ ਜਾਵੇ ਮੌਕਾ ਤਾਂ ਫੇਰ ਹੀ ਉਹ ਆਪਣੇ ਜਿਹੜਾ ਖਡੂਰ ਸਾਹਿਬ ਹਲਕੇ ਦੇ ਮੁੱਦੇ, ਜਿਹੜੇ ਪੰਜਾਬ ਦੇ ਵੀ ਸਾਰੇ ਮੁੱਦੇ ਜੋ ਰੱਖ ਸਕਦੇ ਆ।
ਜੇ ਇਹ ਅੱਜ ਤੋਂ ਬਾਅਦ ਕੀ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਸੰਘਰਸ਼ ਤਿੱਖਾ ਹੋ ਸਕਦਾ?
ਤਿੱਖਾ ਹੀ ਕਰਾਂਗੇ ਹੁਣ, ਅਸੀਂ ਬੈਠਣਾ ਚੁੱਪ ਕਰਕੇ। 3 ਸਾਲ ਹੋ ਗਏ ਬਹੁਤ ਇਹਨਾਂ ਨੂੰ ਮੂੰਹ ਵੱਲ ਤੇ ਹੁਣ ਅਸੀਂ ਗਾੜੀ ਹੋਰ ਤਿੱਖਾ ਸੰਘਰਸ਼ ਦੀ ਜਿਹੜੀ ਉਹ ਦੇਵਾਂਗੇ ਆਵਾਜ਼।